ਲੁਧਿਆਣਾ ਦੇ ਸਾਹਨੇਵਾਲ ਦੇ ਰਹਿਣ ਵਾਲੇ ਹੀ-ਮੈਨ ਵਜੋਂ ਜਾਣੇ ਜਾਂਦੇ ਧਰਮਿੰਦਰ ਦਿਓਲ ਦਾ ਮੁੰਬਈ ਵਿੱਚ 89 ਵਰ੍ਹਿਆਂ ਦੀ ਉਮਰ ਵਿੱਚ ਬੀਤੇ ਦਿਨੀਂ ਦੇਹਾਂਤ ਹੋ ਗਿਆ ਹੈ। ਉਹਨਾਂ ਨੇ ਨਰਸਰੀ ਤੋਂ ਲੈ ਕੇ 10ਵੀਂ ਤੱਕ ਦੀ ਪੜ੍ਹਾਈ ਫਗਵਾੜਾ ਦੇ ਆਰੀਆ ਸਮਾਜ ਸਕੂਲ ਵਿੱਚ ਪੂਰੀ ਕੀਤੀ ਸੀ। ਧਰਮਿੰਦਰ ਦੇ ਪਿਤਾ ਕੇਵਲ ਕ੍ਰਿਸ਼ਨ ਵੀ ਇਸੇ ਸਕੂਲ ਦੇ ਵਿੱਚ ਹੀ ਅਧਿਆਪਕ ਸਨ। 10ਵੀਂ ਤੋਂ ਬਾਅਦ ਧਰਮਿੰਦਰ ਨੇ ਫਗਵਾੜਾ ਦੇ ਰਾਮਗੜ੍ਹੀਆ ਕਾਲਜ ਦੇ ਵਿੱਚ ਦਾਖਲਾ ਲਿਆ ਸੀ। ਉਹਨਾਂ ਨੇ ਬੀਏ ਫਸਟ ਈਅਰ ਤੱਕ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਉਹ ਐਕਟਰ ਬਣਨ ਦੇ ਲਈ ਮੁੰਬਈ ਚਲੇ ਗਏ। ਕਾਲਜ ਦੇ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਸਕੂਲ ਤੋਂ ਲੈ ਕੇ ਕਾਲਜ ਤੱਕ ਧਰਮਿੰਦਰ ਫਗਵਾੜਾ ਦੀਆਂ ਗਲੀਆਂ ਵਿੱਚ ਖੇਡਦੇ ਸਨ ਤੇ 1952 ਵਿੱਚ ਉਹ ਐਕਟਰ ਬਣਨ ਦੇ ਲਈ ਮੁੰਬਈ ਚਲੇ ਗਏ। ਧਰਮਿੰਦਰ ਦੇ ਦੇਹਾਂਤ ਤੇ ਰਾਮਗੜ੍ਹੀਆ ਕਾਲਜ ਦੇ ਪ੍ਰਿੰਸੀਪਲ ਅਤੇ ਵਿਦਿਆਰਥੀਆਂ ਸਮੇਤ ਪੂਰੇ ਸਟਾਫ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਤੇ ਪਰਮਾਤਮਾ ਅੱਗੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪ੍ਰਾਰਥਨਾ ਕੀਤੀ ਹੈ। ਪ੍ਰਿੰਸੀਪਲ ਨੇ ਦੱਸਿਆ ਹੈ ਕਿ ਧਰਮਿੰਦਰ ਨੂੰ ਫਿਲਮਾਂ ਦੇਖਣ ਦਾ ਬਹੁਤ ਸ਼ੌਂਕ ਸੀ। ਉਹ ਚੋਰੀ ਛੁਪੇ ਕਾਲਜ ਤੋਂ ਚਲੇ ਜਾਂਦੇ ਸਨ ਤੇ ਫਗਵਾੜਾ ਤੋਂ ਜਲੰਧਰ ਬੱਸ ਰਾਹੀਂ ਉਹ ਫਿਲਮ ਦੇਖਣ ਜਾਂਦੇ ਸਨ। ਉਹਨਾਂ ਦੱਸਿਆ ਹੈ ਕਿ ਧਰਮਿੰਦਰ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਰਾਮਗੜ੍ਹੀਆ ਕਾਲਜ ਦਾ ਨਾਮ ਪੂਰੇ ਪੰਜਾਬ ਵਿੱਚ ਹੀ ਨਹੀਂ, ਸਗੋਂ ਪੂਰੀ ਦੁਨੀਆ ਵਿੱਚ ਰੌਸ਼ਨ ਕੀਤਾ ਹੈ। ਉਹਨਾਂ ਦੱਸਿਆ ਹੈ ਕਿ ਉਹ ਐਕਟਰ ਬਣਨ ਤੋਂ ਬਾਅਦ ਵੀ ਕਈ ਵਾਰ ਕਾਲਜ ਆਏ ਸਨ। ਉਹਨਾਂ ਕਿਹਾ ਹੈ ਕਿ ਧਰਮਿੰਦਰ ਦੇ ਦੁਨੀਆ ਤੋਂ ਜਾਣ ਨਾਲ ਇੱਕ ਯੁੱਗ ਦਾ ਅੰਤ ਹੋ ਗਿਆ ਹੈ। ਇਸ ਕਾਲਜ ਦੀਆਂ ਵਿਦਿਆਰਥਣਾਂ ਸਿਮਰਨਜੀਤ ਅਤੇ ਨੇਹਾ ਨੇ ਕਿਹਾ ਹੈ ਕਿ ਉਹਨਾਂ ਨੂੰ ਮਾਣ ਹੈ ਕਿ ਧਰਮਿੰਦਰ ਵੀ ਇਸੇ ਕਾਲਜ ਦੇ ਵਿੱਚ ਪੜ੍ਹੇ ਨੇ। ਉਹਨਾਂ ਦੱਸਿਆ ਹੈ ਕਿ ਪ੍ਰਿੰਸੀਪਲ ਤੇ ਸਟਾਫ ਤੋਂ ਧਰਮਿੰਦਰ ਦੇ ਕਿੱਸੇ ਸੁਣਨ ਨੂੰ ਮਿਲਦੇ ਨੇ। ਕਾਲਜ ਵਿੱਚ ਕੰਮ ਕਰਨ ਵਾਲੀ ਇੱਕ ਔਰਤ ਕਮਲੇਸ਼ ਨੇ ਦੱਸਿਆ ਹੈ ਕਿ ਧਰਮਿੰਦਰ ਪੜ੍ਹਾਈ ਦੇ ਲਈ ਅੰਮ੍ਰਿਤਸਰ ਤੇ ਲੁਧਿਆਣਾ ਵੀ ਜਾਂਦੇ ਸਨ। ਕਮਲੇਸ਼ ਨੇ ਦੱਸਿਆ ਹੈ ਕਿ ਧਰਮਿੰਦਰ ਬਾਰੇ ਉਹਨਾਂ ਨੂੰ ਉਸ ਦੇ ਸੱਸ ਤੇ ਸਹੁਰੇ ਨੇ ਦੱਸਿਆ ਸੀ। ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਇਸ ਕਾਲਜ ਦਾ ਨਾਮ ਰੌਸ਼ਨ ਕੀਤਾ ਹੈ। ਆਰੀਆ ਸਮਾਜ ਸਕੂਲ ਵਿੱਚ ਕੰਮ ਕਰਨ ਵਾਲੇ ਰਿਟਾਇਰ ਹਰਭਜਨ ਸਿੰਘ ਨੇ ਕਿਹਾ ਹੈ ਕਿ ਉਸ ਨੇ 45 ਤੋਂ 50 ਸਾਲ ਇਸ ਸਕੂਲ ਵਿੱਚ ਨੌਕਰੀ ਕੀਤੀ ਹੈ। ਉਹ ਧਰਮਿੰਦਰ ਤੇ ਉਹਨਾਂ ਦੇ ਪਿਤਾ ਕੇਵਲ ਕ੍ਰਿਸ਼ਨ ਨੂੰ ਬਹੁਤ ਚੰਗੀ ਤਰ੍ਹਾਂ ਦੇ ਨਾਲ ਜਾਣਦੇ ਨੇ ਤੇ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਨੇ। ਉਹਨਾਂ ਦੇ ਦੇਹਾਂਤ ਹੋਣ ਤੇ ਸਾਨੂੰ ਸਭ ਨੂੰ ਬਹੁਤ ਦੁੱਖ ਹੈ। ਇਸੇ ਹੀ ਸਕੂਲ ਦੇ ਵਿੱਚ ਕੰਮ ਕਰਨ ਵਾਲੇ ਰਾਮੂ ਨੇ ਦੱਸਿਆ ਹੈ ਕਿ ਧਰਮਿੰਦਰ 8 ਤੋਂ 10 ਸਾਲ ਪਹਿਲਾਂ ਇੱਥੇ ਆਏ ਸਨ। ਉਹਨਾਂ ਨੇ ਧਰਮਿੰਦਰ ਦੇ ਨਾਲ ਫੋਟੋ ਵੀ ਖਿਚਵਾਈ ਸੀ। ਉਹਨਾਂ ਦੇ ਦੇਹਾਂਤ ਹੋਣ ਤੇ ਬਹੁਤ ਜ਼ਿਆਦਾ ਦੁੱਖ ਹੋਇਆ ਹੈ। ਤਾਂ ਹੀ-ਮੈਨ ਵਜੋਂ ਜਾਣੇ ਜਾਂਦੇ ਸੁਪਰਸਟਾਰ ਧਰਮਿੰਦਰ ਦਿਓਲ ਬਾਰੇ ਰਾਮਗੜ੍ਹੀਆ ਕਾਲਜ ਦੇ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ, ਇਸੇ ਕਾਲਜ ਦੀਆਂ ਵਿਦਿਆਰਥਣਾਂ ਸਿਮਰਨਜੀਤ ਤੇ ਨੇਹਾ, ਕਾਲਜ ਵਿੱਚ ਕੰਮ ਕਰਨ ਵਾਲੀ ਕਮਲੇਸ਼ ਅਤੇ ਸਕੂਲ ਦੇ ਵਿੱਚ ਕੰਮ ਕਰਨ ਵਾਲੇ ਹਰਭਜਨ ਸਿੰਘ ਤੇ ਰਾਮੂ ਵੱਲੋਂ ਕੁਝ ਸੁਣੀਆਂ ਤੇ ਹੰਢਾਈਆਂ ਯਾਦਾਂ ਤਾਜ਼ੀਆਂ ਕੀਤੀਆਂ ਗਈਆਂ ਨੇ। ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ। Bureau report.
ਇਹ ਉਹ ਸਕੂਲ ਹੈ ਜਿੱਥੇ ਕਿ ਧਰਮਿੰਦਰ ਆ ਕੇ ਪੜ੍ਹਦੇ ਸੀਗੇ। ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਫਾਦਰ ਜਿਹੜੇ ਇਸੀ ਸਕੂਲ ਦੇ ਵਿੱਚ ਟੀਚਰ ਸੀਗੇ, ਉਹ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਸੀ ਤੇ ਧਰਮਿੰਦਰ ਨੇ ਨਰਸਰੀ ਤੋਂ ਲੈ ਕੇ 10ਵੀਂ ਤੱਕ ਦੀ ਜਿਹੜੀ ਪੜ੍ਹਾਈ ਹੈ, ਉਹ ਕਹਿ ਰਹੇ ਕਿ ਇੱਥੇ ਕੀਤੀ ਹੈ। ਫਿਲਹਾਲ ਇਹ ਸਕੂਲ ਦੀਆਂ। क्या नाम है आपका?
हरभजन सिंह।
हरभजन जी, आपने कितनी देर इस स्कूल में एज ए पीएन काम किया है?
ਮੈਂ ਇੱਥੇ 45 ਸਾਲ ਕੰਮ करते हो गए हैं, 45 ਸਾਲ ਸਕੂਲ ਤੋਂ। ਧਰਮਿੰਦਰ ਜੋ ਆਰੀਆ ਹਾਈ ਸਕੂਲ ਹੁਸ਼ਿਆਰਪੁਰ ਰੋਡ ਤੇ ਇੱਥੋਂ ਹੀ ਪਹਿਲੋਂ 10ਵੀਂ ਤੱਕ ਪਾਸ की, ਇੱਥੇ ਬੋਰ किए। उसके फादर भी यहाँ ही केवल किशन जी अध्यापक थे, इसी स्कूल में पढ़ाते थे अध्यापक धर्मिंदर जी के फादर। जो उसके फुफड़ थे, इसके प्रेसिडेंट प्रधान इसके श्री हकीम गुरदास राम जी, वो इसके प्रधान थे, प्रेसिडेंट थे school Arya high school Hoshiarpur road Phagwara.
तो बात की जाए तो धर्मेंद्र ने कब से यहाँ पर पढ़ाई करी?
ਇਹ 58, 1958 ਤੱਕ ਇੱਥੇ ਪਾਸ ਕੀਤੀ, 10ਵੀਂ ਪਾਸ ਕਰ ਗਏ 58। ਮੈਂ ਤੇ 35 40 ਸਾਲ ਨੂੰ ਸਰਵਿਸ ਕਰਦੇ ਹੋ ਗਏ ਇੱਥੋਂ, ਮੇਰੇ ਪਹਿਲੇ ਹੀ ਬਾਤ ਹੈਗੀ ਸਾਰੀ।
अच्छा, तो उनके पिताजी यहाँ पे पहले स्कूल टीचर थे?
वो स्कूल टीचर थे, मैथ टीचर पहले थे। केवल किशन जी प्रिंसिपल जी रहे, तो दूसरा प्रिंसिपल नहीं, वो टीचर थे, अध्यापक थे स्कूल के, जो पढ़ाते थे बच्चों को थे केवल किशन जी। जो फुफड़ उसके हकीम गुरदास राम जी, स्कूल के प्रेसिडेंट, हुशियारपुर रोड आर्य हाई स्कूल फगवाड़ा।
तो उनके पिताजी प्रिंसिपल भी इसी स्कूल में रहे?
नहीं, प्रिंसिपल टीचर थे, अध्यापक थे उसके जो, हाँ, जो धर्मिंदर के फुफड़ थे वो यहाँ हकीम गुरदास राम जी।
तो अब धर्मेंद्र जी का निधन हो गया है, तो स्कूल का हमने देखा है कि स्कूल वैसे का वैसे ही पुराने का पुराना है।
हाँ जी।
तो ये कितने साल पहले बना था स्कूल?
ये मुझे मालूम है, देखो 60 साल में काम करते हुए यहाँ, ਸਾਨੂੰ 60 ਸਾਲ ਕੰਮ ਕਰ हाँ जी।
1947 के पहले का है? 1900
ਇਹ ਮੁਝੇ ਪੱਕਾ ਨਹੀਂ ਮਾਲੂਮ, ਮੈਂ ਨਹੀਂ ਦੱਸੋ ਜੀ, ਇਹ ਸਕੂਲ ਜਿਹੜਾ ਮੈਨੂੰ 60 ਸਾਲ, ਮੈਂ 73 ਲੱਗਾ ਤੇ ਰਿਟਾਇਰ ਹੋ ਗਏ ਆ, 50 60 ਸਾਲ ਸਕੂਲ 'ਚ ਹੋ ਗਏ ਮੈਨੂੰ ਜੀ।
तो अभी भी ऐसी पुरानी
हाँ, पुरानी बिल्डिंग है। यहाँ धर्मिंदर यही स्कूल में सेंटर बना है, जहाँ खड़े हैं, इसी स्कूल में 10वीं पेपर दिए कमरों में। पहले 10वीं तक धर्मिंदर जी यहाँ पढ़े, हमारे साथ आए, पहले फोटो भी हमने खिंचाई है, उसके साथ आई, धर्मिंदर जी आए थे हमारे यहाँ, हमारे साथ फोटो भी धर्मिंदर की हुई है आज को 8-10 साल पहले। हाँ जी।
आप आ जाओ। क्या नाम है आपका?
मेरा नाम रामू है जी।
कितने साल हो गए आपको पीएन की नौकरी करते हुए?
मैंने 30-35 साल हो गए सर जी।
तो आपको पता है कि धर्मेंद्र इसी स्कूल में पढ़ते थे, इसी क्लासेस में?
हाँ, कहते हैं लोग, ये मेरे साथ वाले कि यहाँ धर्मेंद्र यहाँ पढ़ के गए या आर्या स्कूल ਵਿੱਚ 10ਵੀਂ ਦੇ ਪੇਪਰ ਵੀ ਦਿੱਤੇ ਆ ਇੱਥੇ ਜੀ।
तो अब उनका निधन हो गया, तो स्कूल में कैसे शोक रहा फिर?
अब स्कूल तो ऐसे ही है जी, अब चल रहा है जैसे हैगा। बाकी पुराना पुराना स्कूल हैगा ये बहुत। हाँ जी।
उनके पिताजी भी यही पढ़ाते थे?
पढ़ाते थे, पिताजी उनके पढ़ाते थे यहाँ पर, वो भी आप यहाँ पढ़ते थे। हाँ जी।
तो स्कूल में अभी जैसे ये क्लासेस है, ये ऐसी की ऐसी हैं, इसे रिन्यू नहीं किया?
ਨਿਊ किया जाएगा सर जी, थोड़ी एक हैगी अपने ਜਿੱਦਾਂ ਕਰਨੇ ਵੀ ਹੌਲੀ ਨਵੀਂ ਬਿਲਡਿੰਗ बन रही है, शुरू किया है, ਹੌਲੀ ਹੌਲੀ बनाते इधर आ रहे हैं सारे।
तो इसी स्कूल की यही ग्राउंड ही है, ये वाला जो ओपन एरिया है?
हाँ जी, बस अब बास्केटबॉल की ये ग्राउंड बनाई गई है। इस पर टीमें बहुत आती थी पहला, अब तो चलो नहीं है, पहले बहुत।
तो धर्मेंद्र जी आए थे या यहाँ पे?
यहाँ पे हाँ, 7-8 साल मेरे के ਆਏ ਸੀ, उनके साथ फोटो भी करवाई है गेट के पास।
8-10 साल पहले आए।